ਜਲੰਧਰ ਦੇ ਲਾਡੋ ਵਾਲੀ ਰੋਡ ਤੇ ਸਥਿਤ ਰੀਗਰ ਬੋਟ ਹਾਊਸ ਦੀ ਦੁਕਾਨ ਤੋਂ ਚੋਰੀ ਕਰਨ ਆਏ ਇੱਕ ਚੋਰ ਨੂੰ ਦੁਕਾਨਦਾਰ ਨੇ ਕਾਬੂ ਕਰਕੇ ਛਿੱਤਰ ਪ੍ਰੇਟ ਕਰਨ ਤੋਂ ਬਾਅਦ ਪੁਲਿਸ ਹਵਾਲੇ ਕੀਤਾ ਇੱਥੇ ਦੱਸ ਦਈਏ ਕਿ ਕਾਬੂ ਕੀਤੇ ਚੋਰ ਬਲੋ ਪੇਜਕਸ ਨਾਲ ਦੁਕਾਨ ਦੇ ਗੱਲੇ ਨੂੰ ਤੋੜ ਕੇ ਗੱਲੇ ਵਿੱਚ ਪਈ ਨਕਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਰੀ ਸੀ ਇਸ ਸਬੰਧੀ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਰਾਮਪਾਲ ਨੇ ਦੱਸਿਆ ਕਿ ਉਸ ਦੀ ਲਾਡੋ ਵਾਲੀ ਰੋਡ ਤੇ ਰਿਗਰ ਬੂਟ ਹਾਊਸ ਨਾ ਦੀ ਦੁਕਾਨ ਹੈ ਤੇ ਜਦੋਂ ਉਹ ਦੁਕਾਨ ਤੋਂ ਕੁਝ ਸਮਾਨ ਲੈਣ ਲਈ ਬਾਹਰ ਗਿਆ ਤਾਂ ਐਨੇ ਨੂੰ ਇੱਕ ਚੋਰ ਦੁਕਾਨ ਅੰਦਰ ਦਾਖਲ ਹੋ ਗਿਆ ਜਿਸ ਨੇ ਦੁਕਾਨ ਵਿੱਚੋਂ ਗੱਲੇ ਨੂੰ ਤੋੜ ਕੇ ਨਕਦੀ ਕੱਢਣ ਦੀ ਕੋਸ਼ਿਸ਼ ਕੀਤੀ ਜਿਸ ਨੂੰ ਉਹਨਾਂ ਨੇ ਤੁਰੰਤ ਹੀ ਕਾਬੂ ਕਰ ਲਿਆ ਤੇ ਖੰਬੇ ਨਾਲ ਬੰਨ ਕੇ ਉਸ ਦੀ ਛਿੱਤਰ ਪਰੇਟ ਕੀਤੀ ਤੇ ਬਾਅਦ ਵਿੱਚ ਪੁਲਿਸ ਹਵਾਲੇ ਕਰ ਦਿੱਤਾ ਕੀ ਨਸ਼ਾ ਕਰਦਾ ਤੂੰ ਨਸ਼ਾ ਕਰਦਾ ਹੈ ਉਹ ਕੀਤਾ ਹੈ ਮਨ ਕੀ ਕੀਤਾ ਹੋਇਆ ਦਾਰੂ ਵੀ ਨਹੀਂ ਕਿੱਥੇ ਰਹਿਣ ਵਾਲਾ ਕਿੱਥੇ ਦਾ ਲੋਹੀ ਪਿੰਡ ਦਾ ਜੀ ਲੋਹੀ ਪਿੰਡ ਦਾ ਹੋਰ ਕੌਣ ਸੀ ਤੇਰੇ ਨਾਲ ਇਨਾਮ ਜਰਾ ਬਹੁਤ ਪਸੰਦ ਨਹੀਂ ਆਈ ਅੱਨੀ ਅੱਨੀ ਉਹ ਮਾਰਾ ਹੀ ਮੁੰਡੇ ਦੇ ਪੇਜ ਕਰਵਾਉਣ ਲੱਗਾ ਸੀ ਜਾਨਾ ਇਹ ਹੋਰ ਕੌਣ ਹੈ ਤੇਰੇ ਨਾਲ ਕਦੋਂ ਕਰ ਕਦੋਂ ਤੋਂ ਕਰ ਰਿਹਾ ਚੋਰੀ ਨਹੀਂ ਆਇਆ ਜੀ ਮੈਂ ਨਹੀਂ ਪਹਿਲੇ ਕਿੱਥੇ ਕਿੱਥੇ ਕੀਤੀ ਪਹਿਲਾਂ ਜੀ ਮੈਂ ਆਪਣੇ ਪਹਿਲਾਂ ਕਰਦਾ ਰਿਹਾ ਦੂਜੇ ਦੂਜੇ ਜਦੋਂ ਪਹਿਲੀ ਵਾਰ ਹੀ ਹੈ ਜੇ ਜੇਲ ਕਿੰਨੀ ਵਾਰ ਗਿਆ ਦੋ ਵਾਰ ਹੀ ਗਿਆ ਜੀ ਬਈ ਇੱਕ ਜਿੰਨੇ ਦਾ ਵਰਚਾ ਗਿਆ ਹੀ ਹੈ ਦੋ ਵਰੀ ਇਹ ਨਾਮ ਤੁਹਾਡਾ ਤੁਹਾਡੀ ਦੁਕਾਨ ਤੁਹਾਡੀ ਦੁਕਾਨ ਹੈ ਤੇ ਇਹ ਨੇ ਕੀ ਕੀਤਾ ਸੀ ਕਿੰਨੀ ਦੇਰ ਦੀ ਗੱਲ ਹੈ ਇਹ ਹੁਣੇ ਕੀ ਗੱਲ ਜੀ ਅੱਧੇ ਘੰਟੇ ਪਹਿਲੇ ਦੀ ਗੱਲ ਹੈ ਤੇ ਇਹਦੇ ਕੋਲ ਪੇਚ ਕਸ ਸੀ ਕਿ ਹੋਰ ਵੀ ਸੀ ਆ ਪੇਚ ਕਸ ਸੀਗਾ ਪੇਚ ਨੂੰ ਨਾ ਗੱਲਾਂ ਤੋੜ ਲਿਆ ਜੀ ਮੈਂ ਬਾਹਰ ਆ ਤੇ ਪੇਚ ਦਾ ਮੈਂ ਛੱਲੀ ਵਾਲੇ ਨੂੰ ਛੱਲੀ ਲੈਣ ਲੱਗਾ ਸੀ ਤੇ ਇਹਨੇ ਪੇਚ ਦਾ ਨਾ ਗੱਲਾਂ ਤੋੜ ਲਿਆ ਤੋੜ ਕੇ ਤੇ ਕੱਢ ਲਿਆ ਸਮਾਨ ਕੱਢ ਕੇ ਤੇ ਭੱਜਣ ਲੱਗਾ ਨਾ ਤੇ ਉਹ ਮੁੰਡਿਆਂ ਦੇ ਕੈਮਰੇ ਉਧਰ ਦੇਖਿਆ ਦੇਖ ਕੇ ਭੱਜ ਗਏ ਇਹਨਾਂ ਨੂੰ ਫੜਿਆ ਦੇ ਜਾ ਕੇ ਫੜਿਆ ਨਸ਼ਾ ਜੀ ਨਹੀਂ ਆਇਆ ਬਾਜੀ ਫੜੇ ਨਸ਼ਾ ਨਹੀਂ ਕੈਮਰਾ ਕਿਦਾਂ ਦੇਖਿਆ ਦੂਜੀ ਦੁਕਾਨ ਤੇ ਇਹ ਦੋ ਮੁੰਡੇ ਚੰਗੇ ਬੰਦੇ ਦੀ ਕਿਸਰਾ ਦੀ ਦੁਕਾਨ ਤੇ ਗਏ ਤੇ ਉਹ ਦੂਜੀ ਦੁਕਾਨ ਦੇ ਮੁੰਡੇ ਲੱਗੇ ਕਿ ਕੰਮ ਕਰਦੇ ਨੇ ਮੁੰਡਾ ਉਹ ਮੁੰਡਾ ਖੜਾ ਹੋਇਆ ਉਹਨੇ ਜਿਉਂ ਜਿਉਂ ਉਹਨੂੰ ਦੂਰ ਦੂਰ ਦੇਖਿਆ ਉਹਨੇ ਤੋੜ ਕੇ ਇਧਰ ਆ ਜਾਓ ਇਹਨੇ ਹੱਥ ਵਿੱਚ ਬੇਗਾ ਬੜਾ ਜੀ ਉਹਨੇ ਇਹਨੂੰ ਫੜਿਆ ਆ ਕੇ ਨਾ ਇਹਨੇ ਉਹਦਾ ਬੇਗਾ ਮਾਰਿਆ ਫੁੱਲ ਕੇ ਪਿੱਛੇ ਹੋ ਗਿਆ ਬਚ ਕੇ ਵਿਚਾਰਾ ਉਹ ਮੁੰਡਾ ਪਿੱਛੇ ਆ ਰਿਹਾ ਬਾਜੀਆ ਹਾਂ ਪਾਜੀ ਕੀ ਹੋਇਆ ਸੀ ਪਾਜੀ ਦੱਸੋ ਬਜੀ ਉਹ ਮੁੰਡੇ ਬਚਨ ਦੇ ਵਿੱਚ ਗਾਸ ਆਹ ਮੁੰਡੇ ਦਾ ਪੇਚਕੋ ਮਾਰਨ ਲੱਗਾ ਸੀ ਕੀ ਨਾਮ ਹੈ ਵਾ ਤੁਸੀਂ ਦੇਖਿਆ ਇਹਨੂੰ ਕੈਮਰੇ 'ਚ ਮੈਂ ਦੂਜੇ ਥਾਂ ਤੇ ਕੰਮ ਕਰ ਰਿਹਾ ਹਾਂ ਕੈਮਰੇ ਦੇਖਿਆ ਪੇਚਕੋ ਤਾਂ ਉਹਦੇ ਮੇਂ ਧੋੜੇ ਧੋੜੇ ਹੈ ਇਹਨੂੰ ਮੈਂ ਪਹਿਲੇ ਦੁਕਾਨ ਦੇ ਅੰਦਰ ਫੜਨ ਲੱਗਾ ਹੈਗਾ ਜਿੱਦਾਂ ਇਹਨੂੰ ਮੈਂ ਫੜਿਆ ਨਾਲੀਆਂ ਦੇ ਢੇਰ 'ਚ ਪੇਚਕੋ ਸਮਾਰ ਕੇ ਬਾਹਰ ਦੌੜਿਆ ਆਠ ਤੇ ਫਿਰ ਲੋਕਾਂ ਨੇ ਫੜੇ